ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ jyoti malhotra ਦੀ ਇੱਕ ਹੋਰ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ। ਪਾਕਿਸਤਾਨੀ ਐਮਬੈਸੀ ਦੇ ਜੋ ਅਧਿਕਾਰੀ ਸੀ, ਜੋ cake ਲਿਜਾ ਰਹੇ ਸੀ ਐਮਬੈਸੀ ਦੇ ਵਿੱਚ, ਤਾਂ ਉਸ ਵੇਲੇ ਪੱਤਰਕਾਰਾਂ ਦੇ ਵੱਲੋਂ ਉਸ ਨੂੰ ਘੇਰ ਲਿਆ ਜਾਂਦਾ, ਪੁੱਛਿਆ ਜਾਂਦਾ ਹੈ ਕਿ pahalgam ਘ/ਟ/ਨਾ ਹੋਈ ਹੈ ਤੇ ਤੁਸੀਂ cake ਲੈ ਕੇ ਜਾ ਰਹੇ ਹੋ। pahalgam ਘ/ਟ/ਨਾ ਦੇ ਵਿੱਚ ਪੱਚੀ ਤੋਂ ਛੱਬੀ ਸੈਲਾਨੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਜਿਸ ਦੇ ਬਾਅਦ ਇਹ ਵੀਡੀਓ viral ਹੋਈ ਸੀ। ਤਾਂ ਉਸ ਦੇ ਬਾਅਦ ਹੁਣ ਲਗਾਤਾਰ ਜਿੱਥੇ ਕਹਿ ਸਕਦੇ ਹਾਂ ਕਿ ਭਾਰਤੀ ਜੋ ਫੌਜ ਹੈ ਉਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਜੋ ਜਾਸੂਸ ਨੇ ਉਹਨਾਂ ਨੂੰ ਫੜਿਆ ਜਾ ਰਿਹਾ, ਤਾਂ ਉਹਨਾਂ ਜਾਸੂਸਾਂ ਦੇ ਵਿੱਚ ਇੱਕ ਚਰਚਿਤ ਨਾਮ ਨਿਕਲ ਕੇ ਸਾਹਮਣੇ ਆਇਆ jyoti malhotra ਦਾ। ਤਾਂ ਹੁਣ jyoti malhotra ਨੂੰ ਲੈ ਕੇ ਲਗਾਤਾਰ ਖੁਲਾਸੇ ਹੋ ਰਹੇ ਨੇ। ਤਾਂ ਉਹ ਜਿਹੜਾ ਪਾਕਿਸਤਾਨੀ ਅੰਬੈਸੀ ਦਾ ਅਧਿਕਾਰੀ ਸੀਗਾ ਜੋ cake ਲਿਜਾ ਰਿਹਾ ਸੀ pahalgam ਘ/ਟ/ਨਾ ਦੇ ਬਾਅਦ, ਤਾਂ ਉਸ ਦੇ ਨਾਲ jyoti malhotra ਦੀ ਇਹ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ। ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਪਾ ਰਹੇ ਹੋ, ਜਿੱਥੇ ਉਸ ਵਿਅਕਤੀ ਨੂੰ cake ਲਿਜਾਣ ਦੇ ਕਾਰਨ ਜਿਹੜੇ ਆ ਪੁੱਛੇ ਜਾ ਰਹੇ ਨੇ, ਤਾਂ ਗੱਲਾਂ ਤੋਂ, ਸਵਾਲਾਂ ਤੋਂ ਭੱਜਦਾ ਹੋਇਆ ਇਹ ਨਜ਼ਰ ਆ ਰਿਹਾ ਸੀ। ਜਿਸ ਦੇ ਬਾਅਦ jyoti malhotra ਦੀ ਤੁਸੀਂ ਥੱਲੇ ਤਸਵੀਰ ਦੇਖ ਪਾ ਰਹੇ ਹੋ। jyoti malhotra ਜੋ ਕਿ youtuber ਹੈ ਤੇ ਹਰਿਆਣਾ ਦੀ ਰਹਿਣ ਵਾਲੀ ਹੈ। ਇਸ ਤੋਂ ਇਲਾਵਾ ਜੇ ਗੱਲ ਕਰ ਲਈਏ ਤਾਂ ਦਿੱਲੀ ਦੇ ਵਿੱਚ ਵੀ ਉਹ ਰਹੀ ਹੈ। ਤਾਂ ਉਸ ਦੇ ਬਾਅਦ ਕਰੋਨਾ ਦੇ ਬਾਅਦ ਇਹ ਆਪਣੇ ਵਾਪਸ ਘਰ ਚਲੇ ਜਾਂਦੀ, ਤਾਂ ਉਸ ਦੇ ਬਾਅਦ ਇਸਨੇ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ। ਤਾਂ ਲਗਾਤਾਰ ਕਈ ਸਾਲਾਂ ਤੋਂ ਬਲੌਗ ਜਿਹੜੇ ਆ ਬਣਾਉਂਦੀ ਸੀਗੀ, ਕਈ ਦੇਸ਼ਾਂ ਦੀ ਇਸਨੇ ਯਾਤਰਾ ਕੀਤੀ, ਨਾਲ ਹੀ pakistan ਦੀ ਯਾਤਰਾ ਵੀ ਕੀਤੀ। ਤਾਂ ਤਸਵੀਰ ਤੁਸੀਂ ਮੌਕੇ ਦੀ ਦੇਖ ਪਾ ਰਹੇ ਹੋ। ਤਾਂ ਹੁਣ jyoti malhotra ਦੀ ਇੱਕ ਹੋਰ ਵੀਡੀਓ ਜਿਹੜੀ ਹੈ ਫੋਟੋ ਸਾਹਮਣੇ ਆਈ ਹੈ। ਫੋਟੋ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ pakistan ambassy ਦਾ ਜੋ ਅਧਿਕਾਰੀ ਹੈ, ਉਸ ਅਧਿਕਾਰੀ ਦੇ ਨਾਲ ਜਿਹੜੀ ਇਹ ਤਸਵੀਰ ਜਿਹੜੀ ਹੈ ਨਿਕਲ ਕੇ ਸਾਹਮਣੇ ਆਈ ਹੈਗੀ। ਦੂਸਰੇ ਪਾਸੇ ਜਦੋਂ ਉਹੀ ਅਧਿਕਾਰੀ ਜਦੋਂ pahalgam ਘ/ਟ/ਨਾ ਹੁੰਦੀ ਤਾਂ ਉਸ ਦੇ ਬਾਅਦ cake ਜਿਹੜਾ ਉਹ ਅੰਬੈਸੀ ਦੇ ਅੰਦਰ ਲਿਜਾਉਂਦਾ ਹੋਇਆ ਨਜ਼ਰ ਆ ਰਿਹਾ ਸੀਗਾ ਤੇ ਮੀਡੀਆ ਦੇ ਵੱਲੋਂ ਉਸ ਨੂੰ ਘੇਰ ਕੇ ਸਵਾਲ ਪੁੱਛੇ ਗਏ, ਤਾਂ ਸਵਾਲਾਂ ਤੋਂ ਉਹ ਭੱਜਦਾ ਹੋਇਆ ਨਜ਼ਰ ਆ ਰਿਹਾ ਸੀ। ਤਾਂ ਤਸਵੀਰ ਤੁਸੀਂ ਮੌਕੇ ਦੀ ਦੇਖ ਪਾ ਰਹੇ ਹੋ, ਜਿੱਥੇ ਉਸ ਵਿਅਕਤੀ ਦੇ ਨਾਲ jyoti malhotra ਦੀ ਵੀਡੀਓ ਜਿਹੜੀ ਆ ਉਹ viral ਹੋਈ ਹੈ, ਫੋਟੋ ਜਿਹੜੀ ਆ ਉਹ viral ਹੋਈ ਹੈ। ਉਸ ਫੋਟੋ ਨੂੰ ਤੁਸੀਂ ਮੌਕੇ ਦੇ ਉੱਤੇ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਫੋਟੋ ਨਾਲ ਉਸਨੇ ਖਿਚਵਾਈ ਹੋਈ ਹੈ, ਸੈਲਫੀ ਲਈ ਹੋਈ ਹੈ। ਤੇ ਦੂਸਰੇ ਪਾਸੇ ਉਹੀ ਜਿਹੜਾ ਆ ਉਹ ਵਿਅਕਤੀ ਮੀਡੀਆ ਦੇ ਸਵਾਲਾਂ ਤੋਂ ਭੱਜਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਇਸ ਨੂੰ ਲੈ ਕੇ ਹੋਰ ਕਿਹੜੇ ਖੁਲਾਸੇ ਹੋ ਸਕਦੇ ਨੇ ਵੀ ਦੇਖਣ ਵਾਲਾ ਹੋ ਸਕਦਾ, ਕਿਉਂਕਿ jyoti malhotra ਚਰਚਿਤ ਨਾਮ, ਇਲਜ਼ਾਮ ਲੱਗੇ ਨੇ pakistan ਦੇ ਨਾਲ ਮਿਲ ਕੇ, ਉਸ ਦੇ ਅਧਿਕਾਰੀਆਂ ਦੇ ਨਾਲ ਮਿਲ ਕੇ ਜਸੂਸੀ ਕਰਦੀ ਸੀਗੀ, ਜੋ ਭਾਰਤ ਦੀ ਜੋ ਸੰਵੇਦਨਸ਼ੀਲ ਫੋਟੋਆਂ ਸੀਗੀਆਂ, ਆਰਮੀ ਦੀ ਜਾਣਕਾਰੀ ਉਹ pakistan ਤੱਕ ਪਹੁੰਚਾਉਂਦੀ ਸੀਗੀ। pakistan ਦੇ ਇੱਕ ਜੋ ਏਜੰਟ ਹੈ, ਜੋ ਕਹਿ ਸਕਦੇ ਸਿੱਧੇ ਤੌਰ ਤੇ ਜੋ ਅੰਬੈਸੀ ਦੇ ਏਜੰਟ ਹੈ, ਉਸ ਦੇ ਲਿੰਕ ਦੇ ਵਿੱਚ jyoti malhotra ਆਉਂਦੀ ਹੈ। ਉਸ ਦੇ ਬਾਅਦ ਲਗਾਤਾਰ ਜਾਣਕਾਰੀ ਕਾਫੀ ਸਾਲਾਂ ਤੋਂ ਭੇਜ ਰਹੀ ਸੀ, ਜਿਸ ਦੇ ਬਾਅਦ ਹੁਣ ਸਿੱਧੇ ਤੌਰ ਤੇ ਦੇਖ ਸਕਦੇ ਹੋ ਤੁਸੀਂ ਉਸ ਨੂੰ ਫੜਿਆ ਗਿਆ, ਗ੍ਰਿਫਤਾਰ ਕੀਤਾ ਗਿਆ ਤੇ ਹੋਰ ਵੀ ਜਿਹੜੀ ਹੈ ਉਹਦੇ ਨਾਲ ਸੰਬੰਧਿਤ ਖੁਲਾਸੇ ਹੋ ਰਹੇ ਨੇ। ਤਾਂ ਉਸ ਖੁਲਾਸੇ ਵਿੱਚ ਇੱਕ ਖੁਲਾਸਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ pakistan ambassy ਦਾ ਇਹ ਅਧਿਕਾਰੀ ਜੋ cake ਲਿਆ ਰਿਹਾ ਸੀ pahalgam ਘ/ਟ/ਨਾ ਦੇ ਬਾਅਦ, ਉਸ ਦੇ ਨਾਲ jyoti malhotra।